ਘੁੱਦੇ ਪਿੰਡ ਬਈ ਅੱਗ ਲੱਗੀ ਹੈ ਕਣਕ ਨੂੰ। ਆਹ ਦੇਖੋ, ਹਵਾ ਵੀ ਬਹੁਤ ਤੇਜ਼ ਆ। ਕਈ ਸੌ ਕਿੱਲੇ ਸੜ ਕੇ ਸੁਆਹ ਹੋ ਗਈ ਕਣਕ ਬਈ ਘੁੱਦੇ ਪਿੰਡ। ਟਰੈਕਟਰ ਵੀ ਬਹੁਤ ਪਹੁੰਚ ਗਏ, ਲੋਕ ਵੀ ਬਹੁਤ ਪਹੁੰਚ ਗਏ, ਪਰ ਹਵਾ ਕਰਕੇ ਅੱਗ ਤੇ ਕਾਬੂ ਨਹੀਂ ਪੈ ਰਿਹਾ। ਆਹ ਦੇਖੋ, ਘੁੱਦੇ ਪਿੰਡ ਲੱਗੀ ਆ ਬਈ ਅੱਗ, ਘੁੱਦੇ ਪਿੰਡ। ਉਹ ਟਰੈਕਟਰਾਂ ਨੂੰ ਕਹੇ ਯਾਰ, ਉਧਰ ਜਾਊਗਾ, ਉਧਰ ਜਾਣ ਦੇ, ਅੱਗੇ ਜਾਣ ਦੇ ਉਧਰ। ਆਸੇ ਪਾਸੇ ਦੇ ਪਿੰਡਾਂ ਦੇ ਵੀ ਲੋਕ ਪਹੁੰਚ ਗਏ ਬਈ ਮਦਦ ਵਾਸਤੇ, ਬਹੁਤ ਲੋਕ ਆਏ ਆ। ਆਹ ਦੇਖੋ ਬਈ, ਹਵਾ ਕਰਕੇ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਇਹਨੂੰ ਉਧਰ ਭੇਜੋ ਓਏ, ਉਧਰ ਭੇਜੋ ਇਹਨੂੰ। ਆ ਜਾ, ਕਿਹੜਾ ਕਢਵਾ ਦੇ ਇੱਥੇ। ਇਹ ਕਿਹੜਾ ਕੱਢ ਨਾਲ ਨਾਲ।
ਹੋਵੇ ਬਈ, ਫੇਰ ਉੱਠਾਂਗੇ, ਫੇਰ ਜਾਣ ਦੇਵਾਂਗੇ। ਓਨਾ ਚਿਰ ਨਹੀਂ ਉੱਠਦੇ, ਨਾ ਜਾਣ ਦੇਗੇ ਬੈਠੇ ਇੱਥੇ।
ਬਿਜਲੀ ਮਹਿਕਮੇ ਤੇ ਤੁਰੰਤ ਪਰਚਾ ਕੀਤਾ ਜਾਵੇ, ਫੇਰ ਹੱਲਾਂਗੇ। ਆਹ ਹਾਂ।
ਦੇਖੋ, ਗੁੱਸਾ ਸਭ ਦਾ ਜਾਇਜ਼ ਆ ਬਈ, ਕਿਉਂਕਿ ਦੋ ਮਾਰਚ ਦੀ ਜਿਵੇਂ ਬਾਈ ਗੁਰਜੀਤ ਵੀ ਦੱਸਿਆ ਜਾਂਦਾ ਵੀ ਗੜੇਮਾਰੀ ਹੋਈ ਆ ਤੇ ਅੱਜ ਆਪਾਂ ਅਠਾਰਾਂ ਉੱਨੀ ਅਪ੍ਰੈਲ ਦੇ ਵਿੱਚ ਬੈਠੇ ਆ, ਡੇਢ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਤੇ ਸਰਕਾਰ ਵੀ ਉਹਨਾਂ ਦੀ ਆ ਜਿਨ੍ਹਾਂ ਦਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਵੀ ਭਾਈ ਗਰਦੌਰੀ ਤਾਂ ਵੀਹ ਦਿਨ ਬਾਅਦ ਚ ਹੋ ਜੂਗੀ, ਨੁਕਸਾਨ ਦਾ ਮੁਆਵਜ਼ਾ ਤੁਹਾਡੇ ਤੁਰੰਤ ਖਾਤੇ ਦੇ ਵਿੱਚ ਆ ਜਾਊਗਾ। ਇਹ ਆਪਾਂ ਨੂੰ ਸਾਰਿਆਂ ਨੂੰ ਸਾਹਮਣੇ ਆ, ਕਿਉਂਕਿ ਭਰੋਸਾ ਫਿਰ ਕਰਕੇ ਵੀ ਕਿਹਦੀ ਗੱਲ ਤੇ ਆਪਾਂ, ਠੀਕ ਆ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਆਏ ਉਹ ਭਰੋਸਾ ਵੀ ਦੇ ਦੇਣਗੇ, ਪਰ ਭਰੋਸੇ ਤਾਂ ਪਹਿਲਾਂ ਮੁੱਖ ਮੰਤਰੀ ਦੇ ਭਰੋਸੇ ਨਹੀਂ ਵਫਾ ਹੋਏ ਇੱਥੇ। ਆਪਣੀ ਜਿਹੜੀ ਪਹਿਲੀ ਮੰਗ ਇਹ ਆ ਵੀ ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਇਹ ਅੱਗ ਲੱਗੀ ਆ, ਬਿਜਲੀ ਵਿਭਾਗ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ। ਸਾਡੇ ਦੋ ਬੰਦੇ, ਦੋ ਜਾਂ ਤਿੰਨ ਬੰਦੇ ਇੱਥੇ ਥਾਣੇ ਜਾਣਗੇ, ਇੱਥੇ ਸੰਬੰਧਿਤ ਥਾਣੇ ਵਾਲੇ ਬੈਠੇ ਆ। ਜਦੋਂ ਬਿਜਲੀ ਵਿਭਾਗ ਤੇ ਐਫ ਆਈ ਆਰ ਕੱਟੀ ਗਈ ਉਦੋਂ ਅਸੀਂ ਜਤਿੰਦਰ ਭੱਲਾ ਜੀ ਨੂੰ ਇੱਥੋਂ ਜਾਣ ਦੇਵਾਂਗੇ, ਨਹੀਂ ਓਨਾ ਚਿਰ ਜਤਿੰਦਰ ਭੱਲਾ ਜੀ ਇੱਥੇ ਹੀ ਰਹਿਣਗੇ। ਸਾਡੀ ਬੇਨਤੀ ਆ ਉਹਨਾਂ ਨੂੰ,
ਨਹੀਂ, ਇੱਕ ਮਿੰਟ, ਤੁਹਾਡੀ ਗੱਲ ਵਿੱਚ ਇੱਥੇ ਹੀ ਘਟਾਵਾਂਗੇ, ਥਾਣੇ ਨਹੀਂ ਜਾਂਦੇ ਦੋ ਤਿੰਨ ਬੰਦੇ, ਇੱਥੇ ਘਟਾਵਾਂਗੇ ਅਸੀਂ।
ਚਲੋ ਕੋਈ ਥਾਣੇ ਵੀ ਆਵਣਗੇ ਦੋ ਬੰਦੇ ਜੇ ਜੇ ਕਿਉਂਕਿ ਇਹਦੇ ਜਿਹੜਾ ਪ੍ਰੋਸੈਸ ਹੁੰਦੇ ਆ, ਜਿਸ ਤਰ੍ਹਾਂ ਦਾ ਵੀ ਪ੍ਰੋਸੀਜਰ ਹੁੰਦਾ, ਇਹ ਇਹਨਾਂ ਨੂੰ ਪਤਾ ਵੀ ਕਿਵੇਂ ਫੋਲੋ ਕਰਨੇ ਹੁੰਦੇ ਆ, ਉਹ ਉਹ ਇਹ ਕਰ ਲੈਣਗੇ।
ਨਹੀਂ ਚੱਲ ਥਾਣੇ ਕਾਰਵਾਈ ਨਹੀਂ ਜੀ, ਇੱਥੇ ਇੱਥੇ ਬੁਲਾਓ ਬਿਜਲੀ ਅਧਿਕਾਰੀ ਨੂੰ, ਇੱਥੇ ਘਟਾਵਾਂਗੇ।
ਓਨਾ ਚਿਰ ਅਸੀਂ ਜਤਿੰਦਰ ਭੱਲਾ ਜੀ ਨੂੰ ਨਹੀਂ ਜਾਣ ਦਿੰਦੇ। ਉਹ ਅਸੀਂ ਉਹਨੂੰ ਇਹ ਸਮਝ ਲੈਣਾ, ਬੇਨਤੀ ਸਮਝ ਲੈਣਾ, ਇਹਨੂੰ ਉਹ ਵਾਰਨਿੰਗ ਸਮਝ ਲੈਣਾ, ਕੁਛ ਮਰਜ਼ੀ ਸਮਝ ਲੈਣਾ, ਕਿਉਂਕਿ ਤਾਜ਼ਾ ਨੁਕਸਾਨ ਹੋਇਆ। ਕੱਲੀ ਕਣਕ ਨੂੰ ਅੱਗ ਨਹੀਂ ਲੱਗੀ, ਸਾਡੇ ਸੁਪਨਿਆਂ ਨੂੰ ਅੱਗ ਲੱਗੀ ਆ। ਸਰਕਾਰ ਜੇ ਲੱਖ ਰੁਪਏ ਕਿੱਲੇ ਦਾ ਵੀ ਮੁਆਵਜ਼ਾ ਦੇਵੇ, ਮਾਨਸਿਕ ਸੰਤੁਸ਼ਟੀ ਨਹੀਂ ਮਿਲਦੀ ਸਾਨੂੰ।
ਨਹੀਂ ਮਿਲਦੀ।
ਜਦੋਂ ਸਾਡੇ ਬਾਂਹ 'ਚ ਮਸ਼ੀਨ ਚੱਲਦੀ ਆ, ਮਸ਼ੀਨ 'ਚੋਂ ਦਾਣੇ ਡਿੱਗਦੇ।